ਅੱਜ ਮਿਤੀ 23 ਅਕਤੂਬਰ 2025 ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵਿਖੇ ਰਾਤ ਦੇ ਤਕਰੀਬਨ 1:15 ਤੋਂ 1:30 ਵਜੇ ਦੇ ਵਿੱਚ ਸ਼ਿਵ ਮੰਦਿਰ ਦੇ ਕੋਲ ਕਿਸਮਤ ਕੈਫੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਦੋ ਵਿਅਕਤੀਆਂ ਨੂੰ ਪਛਾਣੋ ਅਤੇ ਇਹਨਾਂ ਦੀ ਤਫਤੀਸ਼ ਕਰਕੇ ਸਾਨੂੰ ਮੈਸੇਜ ਜ਼ਰੂਰ ਕਰੋ। ਇਹ ਦੋ ਲੜਕੇ 1:15 ਤੋਂ 1:30 ਵਜੇ ਵਿੱਚ ਕਿਸਮਤ ਕੈਫੇ ਵਿੱਚ ਚੋਰੀ ਕਰਕੇ ਕੁਛ ਨਗਦ ਰੁਪਏ ਅਤੇ ਲੈਪਟਾਪ ਚੋਰੀ ਕਰਕੇ ਲੈ ਗਏ। ਇਹਨਾਂ ਕੋਲੇ HF deluxe ਨੀਲੇ ਰੰਗ ਦਾ ਮੋਟਰਸਾਈਕਲ ਹੈ। ਅਗਰ ਤੁਹਾਨੂੰ ਕੋਈ ਵੀ ਇਹਨਾਂ ਬਾਬਤ ਜਾਣਕਾਰੀ ਪ੍ਰਾਪਤ ਹੁੰਦੀ ਹੈ ਤਾਂ ਸਾਨੂੰ ਮੈਸੇਜ ਜ਼ਰੂਰ ਕਰੋ, ਤਾਂ ਜੋ ਇਹ ਚੋਰ ਜਲਦੀ ਤੋਂ ਜਲਦੀ ਪਕੜੇ ਜਾ ਸਕਣ। ਅੱਜ ਮਿਤੀ 23 ਅਕਤੂਬਰ 2025 ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵਿਖੇ ਰਾਤ ਦੇ ਤਕਰੀਬਨ 1:15 ਤੋਂ 1:30 ਵਜੇ ਦੇ ਵਿੱਚ ਸ਼ਿਵ ਮੰਦਿਰ ਦੇ ਕੋਲ ਕਿਸਮਤ ਕੈਫੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਦੋ ਵਿਅਕਤੀਆਂ ਨੂੰ ਪਛਾਣੋ ਅਤੇ ਇਹਨਾਂ ਦੀ ਤਫਤੀਸ਼ ਕਰਕੇ ਸਾਨੂੰ ਮੈਸੇਜ ਜ਼ਰੂਰ ਕਰੋ। ਇਹ ਦੋ ਲੜਕੇ 1:15 ਤੋਂ 1:30 ਵਜੇ ਵਿੱਚ ਕਿਸਮਤ ਕੈਫੇ ਵਿੱਚ ਚੋਰੀ ਕਰਕੇ ਕੁਛ ਨਗਦ ਰੁਪਏ ਅਤੇ ਲੈਪਟਾਪ ਚੋਰੀ ਕਰਕੇ ਲੈ ਗਏ। ਇਹਨਾਂ ਕੋਲੇ HF deluxe ਨੀਲੇ ਰੰਗ ਦਾ ਮੋਟਰਸਾਈਕਲ ਹੈ। ਅਗਰ ਤੁਹਾਨੂੰ ਕੋਈ ਵੀ ਇਹਨਾਂ ਬਾਬਤ ਜਾਣਕਾਰੀ ਪ੍ਰਾਪਤ ਹੁੰਦੀ ਹੈ ਤਾਂ ਸਾਨੂੰ ਮੈਸੇਜ ਜ਼ਰੂਰ ਕਰੋ, ਤਾਂ ਜੋ ਇਹ ਚੋਰ ਜਲਦੀ ਤੋਂ ਜਲਦੀ ਪਕੜੇ ਜਾ ਸਕਣ।
ਦੁਕਾਨ ਦੇ ਵਿੱਚੋਂ ਲੈਪਟਾਪ ਤੇ ਕੁਝ ਨਗਦੀ ਚੋਰੀ ਕਰ ਲਿੱਤੀ ਗਈ ਹੈ। ਇਹਨਾਂ ਕੋਲੇ HF deluxe motorcycle ਹੈ ਨੀਲੇ ਰੰਗ ਦਾ ਅਤੇ ਮੂੰਹ ਲਪੇਟੇ ਹੋਏ ਹਨ। ਅਗਰ ਤੁਹਾਨੂੰ ਇਹਨਾਂ ਬਾਰੇ ਕੋਈ ਵੀ ਜਾਣਕਾਰੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਸਾਨੂੰ ਮੈਸੇਜ ਜ਼ਰੂਰ ਕਰ।